ਦੋ ਪਰਿਵਾਰਾਂ ਲਈ ਆਫ਼ਤ ਬਣ ਕੇ ਆਈ ਬਾਰਿਸ਼, ਡਿੱਗੀਆਂ ਘਰ ਦੀਆਂ ਛੱਤਾਂ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਲ ਕਰਦਾ ਹੈ। ਜਿੱਥੇ ਕਿ ਬਾਰਿਸ਼ ਦੇ ਨਾਲ ਇੱਕ ਵਾਰ ਮੌਸਮ ਦੇ ਵਿੱਚ ਤਬਦੀਲੀ ਹੋਈ ਹੈ, ਪਰ ਇਹ ਬਾਰਿਸ਼ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਮਚਾਕੀ ਖੁਰਦ ਦੇ ਦੋ ਪਰਿਵਾਰਾਂ ਲਈ ਆਫ਼ਤ ਬਣ ਕੇ ਆਈ ਹੈ। ਬੀਤੇ ਦਿਨ ਪਹਿਲਾਂ ਵੀ ਬਾਰਿਸ਼ ਹੋਈ ਸੀ ਤਾਂ ਇੱਕ ਦਿਹਾੜੀਦਾਰ ਪਰਿਵਾਰ ਦੀ ਛੱਤ ਡਿੱਗੀ ਆ ਤੇ ਉਹਨਾਂ ਵੱਲੋਂ ਹਜੇ ਤੱਕ ਜਿਹੜਾ ਉਹਨਾਂ ਦਾ ਮੁਆਵਜ਼ਾ ਨਹੀਂ ਮਿਲਿਆ। ਹਾਲਾਂਕਿ ਉਹਨਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਉਹਨਾਂ ਦਾ ਕਾਫੀ ਹੋਇਆ। ਅਤੇ ਜਿਹੜੀ ਪਿੰਡ ਦੇ ਵਿੱਚ ਅੱਜ ਦੂਜੀ ਛੱਤ ਡਿੱਗੀ ਹੈ, ਉਹ ਪੰਜਾਬ ਪੁਲਿਸ ਦੇ ਮੁਲਾਜ਼ਮ ਸਨ। ਉਹਨਾਂ ਦਾ ਦਿਲ ਦਾ ਦੌਰਾ ਪੈਣ ਕਾਰਨ ਇੱਕ ਮਹੀਨੇ ਪਹਿਲਾਂ ਮੌਤ ਹੋ ਗਈ ਸੀ ਅਤੇ ਪਰਿਵਾਰ ਆਰਥਿਕ ਤੰਗੀਆਂ ਝੱਲ ਰਿਹਾ ਸੀ ਅਤੇ ਹੁਣ ਛੱਤ ਡਿੱਗਣ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋਇਆ। ਹਾਲਾਂਕਿ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਉਹਨਾਂ ਦਾ ਕਾਫੀ ਹੋਇਆ। ਹੁਣ ਦੋਹੇ ਪਰਿਵਾਰ ਸਰਕਾਰ ਅੱਗੇ ਗੁਹਾਰ ਲਾ ਰਹੇ ਨੇ ਕਿ ਉਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ, ਕਿਉਂਕਿ ਗਰੀਬ ਪਰਿਵਾਰ ਹਨ ਅਤੇ ਹੁਣ ਉਹਨਾਂ ਦੀ ਕੋਈ ਬਾਂਹ ਫੜੇ ਤਾਂ ਜੋ ਉਹਨਾਂ ਦੇ ਘਰ ਦੀ ਜਿਹੜੀ ਛੱਤ ਪੈ ਸਕੇ।
ਹਾਂਜੀ ਮਾਤਾ, ਕੀ ਨਾਂ ਤੁਹਾਡਾ ਜੀ?
ਜਸਪਾਲ ਕੌਰ ਹੈ ਜੀ।
ਨਹੀਂ, ਛੱਡ ਦੇ, ਛੱਡ ਦੇ। ਬਾਬਾ, ਅਹ ਕੀ ਹੋਇਆ ਘਰ ਦੇ ਵਿੱਚ ਤੁਹਾਡੇ?
ਕੱਲ੍ਹ ਸਾੜ ਕੇ ਅਸੀਂ ਬਾਰਾਂ ਵਜੇ ਰੋਟੀ ਖਾਈ ਜਾਂਦੇ ਸੀ ਤੇ ਉਦੋਂ ਛੱਤ ਡਿੱਗ ਪਈ ਸਾਡੀ।
ਹੂੰ।
ਤੇ ਛੱਤ ਡਿੱਗਣ ਨਾਲ ਅਸੀਂ ਬਾਹਰ ਭੱਜ ਆਏ ਤੇ ਬਾਹਰ ਭੱਜ ਕੇ ਤੇ ਅਸੀਂ ਜਦੋਂ ਬਾਹਰ ਸਾਨੂੰ ਆਵਾਜ਼ਾਂ ਮਾਰਨ ਲੱਗ ਗਏ ਵੀ ਛੱਤ ਡਿੱਗ ਪਈ, ਤੁਸੀਂ ਬਾਹਰ ਆ ਜਾਓ।
ਹੂੰ।
ਤੇ ਅਸੀਂ ਬਾਹਰ ਭੱਜ ਕੇ ਆ ਕੇ ਬਾਹਰ ਬਹਿ ਗਏ। ਉਦੋਂ ਸਾਡੇ ਕੰਧਾਂ ਤੇ ਲੋਕ ਚੜ੍ਹ ਗਏ।
ਹੂੰ।
ਉਹਨਾਂ ਨੇ ਐ ਆਖਿਆ ਵੀ ਕਿਤੇ ਉੱਤੇ ਤੁਹਾਡੇ ਤਾਂ ਨਹੀਂ ਕਿਤੇ ਡਿੱਗ ਪਈ, ਤੇ ਵੀ ਤੁਸੀਂ ਬਾਹਰ ਆ ਜਾਓ ਦਵਾ ਦਵ।
ਹੂੰ।
ਅਸੀਂ ਬਾਹਰ ਆ ਗਏ ਤੇ ਸਾਡੇ ਇੰਨੇ ਨਾਲ ਹੀ ਬਾਹਰ ਆਉਣ ਨਾਲ ਵਿਚਾਰੇ ਇੱਕ ਘਰੇ ਆ ਗਏ ਸਾਡੇ ਤੇ ਕਹਿੰਦੇ ਵੀ ਤੁਸੀਂ ਬਚ ਗਏ। ਮੈਂ ਕਿਹਾ ਅਸੀਂ ਤਾਂ ਬਚੇ ਹੀ ਆ। ਵੀ ਰੌਲਾ ਪਾਉਣ ਲੱਗ ਗਏ ਤੇ ਵੀ ਆਹ ਅਸੀਂ ਤਾਂ ਤੈਨੂੰ ਪਤਾ ਘਰ ਦੇ ਹਾਲਤ ਤਾਂ ਤੁਹਾਨੂੰ ਤੁਸੀਂ ਜਾਂਦੇ ਆ ਵੀ ਸਾਡੇ।
ਹੂੰ। ਅਹ ਤੁਹਾਨੂੰ ਦੱਸਿਆ ਉਹ ਤੁਹਾਡੇ ਪੰਜਾਬ ਪੁਲਿਸ ਦੇ ਸੀ ਘਰ ਵਾਲੇ?
ਹਾਂਜੀ ਹਾਂ, ਉਹ ਫਿਰ ਗਿੱਟਾ ਸ- ਸੱਟ ਵੱਜ ਗਈ ਸੀਗੀ ਤੇ ਉਹਦਾ ਆਪਰੇਸ਼ਨ ਕਰਾਉਣਾ ਸੀ ਅਸੀਂ, ਤੇ ਅਸੀਂ ਇੱਕ ਜੂਨ ਨੂੰ ਉਹਦੀ ਛੁੱਟੀ ਲਈ ਤੇ ਇੱਕ ਜੂਨ ਨੂੰ ਹੀ ਉਹ ਆਪ ਪੂਰੇ ਹੋ ਗਏ।
ਹੂੰ। ਅੱਛਾ।
ਹਾਂ, ਵੀ ਹਜੇ ਕੋਈ ਸਹਾਇਤਾ ਨਹੀਂ, ਸਾਡਾ ਤਾਂ ਘਰ ਹੀ ਉਹਦੇ ਤੇ ਚੱਲਦਾ ਸੀ।
ਤੇ ਹੁਣ ਘਰ ਦੇ ਵਿੱਚ ਕੌਣ ਕੌਣ ਆ ਤੁਸੀਂ ਹੁਣ?
ਅਸੀਂ ਤਾਂ ਮਾਂ ਪੁੱਤ ਹੀ ਆ।
ਅੱਛਾ, ਤੇ ਕਮਰੇ ਦੋਵਾਂ ਹੀ ਆਏ ਹਾਲਾਤ?
ਹਾਂ, ਦੋਨੇ ਹੀ ਆ।
ਕਾਰਨ ਕੀ ਰਹਿ ਗਿਆ ਵੀ ਅਹ ਜਿਹੜਾ ਘਰ ਹੁਣ ਸੀਟਾਂ ਵੀ ਘਰੇ ਤੁਹਾਡੇ ਪਈਆਂ ਸੀਗੀਆਂ?
ਉਹ ਪਾਉਣੇ ਸੀਗੇ ਅਸੀਂ ਹੁਣ ਹੁਣ ਉਹ ਇੱਟਾਂ ਸਟਾਈ ਜਾਂਦੇ ਸੀਗੇ। ਅਸੀਂ ਆਖਿਆ ਵੀ ਇੱਟਾਂ ਸਟਾਵਾਂਗੇ। ਐਤਵਾਰ ਸਾਡੇ ਆਉਣੀ ਸੀ ਰੇਤੇ ਦੀ ਟਰਾਲੀ ਤੇ ਇੱਟਾਂ ਦੀ, ਵੀ ਉਹ ਐਤਵਾਰ ਆਪ ਹੀ ਪੂਰੇ ਹੋ ਗਏ।
ਹੂੰ। ਹੁਣ ਨੁਕਸਾਨ ਕਿੰਨਾ ਕੁ ਤੁਹਾਡਾ ਹੋਇਆ?
ਨੁਕਸਾਨ ਸਾਡਾ ਬਹੁਤ ਹੋ ਗਿਆ ਸੀ, ਮੋਟਰਸਾਈਕਲ ਦਾ ਤੇ ਸਾਰਾ ਪ- ਲੀੜਾ ਲੱਤਾ, ਮੰਜੇ ਮੁੰਜੇ ਸਾਰਾ ਕੁਛ ਉੱਥੇ ਅੰਦਰ ਹੀ ਪਿਆ ਸੀ। ਸਭ ਖਾਣ ਪੀਣ ਵਾਲਾ ਸਮਾਨ ਸਾਡਾ ਅੰਦਰ ਹੀ ਸੀ।
ਅਮ ਪ੍ਰਸ਼ਾਸਨ ਜਾਂ ਸਰਕਾਰ ਤੋਂ ਤੁਸੀਂ ਅਹ, ਕੀ ਮੰਗ ਕਰਦੇ?
ਆਈ ਤਾਂ ਨੇ ਸਾਨੂੰ ਥੋੜ੍ਹੀ ਬਹੁਤੀ ਸਹਾਇਤਾ ਦੇਣ, ਸਾਨੂੰ ਸਾਡੇ ਕਮਰੇ ਪੈ ਜਾਣ, ਅਸੀਂ ਆਪਦੇ ਚ ਬਹਿਣ ਜੋਗੇ ਹੋ ਜਾਈਏ। ਵੀ ਹਜੇ ਕੋਈ ਬੇਟੇ ਦਾ ਨਹੀਂ ਬਣਿਆ ਗਾ, ਕੋਈ ਕੋਈ ਕਿਸੇ ਪਾਸੇ ਪੈਸਾ ਨਹੀਂ ਆ ਰਿਹਾ ਗਾ। ਕੋਈ ਜਿਹੜਾ ਠੇਕਾ ਸੀ ਉਹਦੀਆਂ ਸੀਟਾਂ ਸਟਾ ਲਈਆਂ, ਕੋਈ ਤਨਖਾਹ ਸੀ ਉਹ ਹਜੇ ਸਾਨੂੰ ਮਿਲੀ ਨਹੀਂ, ਸਾਡੇ ਅਕਾਊਂਟ 'ਚ ਰਹਿ ਗਈ ਉਹਦੀ, ਹਜੇ ਕੁਛ ਮਿਲਿਆ ਨਹੀਂ ਗਾ ਸਾਨੂੰ।
ਤੇ ਇਹ ਜਿਹੜਾ ਗੱਲ ਕਰੀਏ ਫਿਰ ਪੈਲੀ ਪੂਲੀ ਕਿੰਨੀ ਕੁ ਤੁਹਾਡੇ ਕੋਲ ਹੈਗੀ?
ਸਾਡੇ ਕੋਲ ਥੋੜੀ ਬਾਲੀ ਪੈਲੀ ਹੈਗੀ, ਛੇ ਕੁ ਕਨਾਲਾਂ ਹੋਗੀ।
ਅੱਛਾ, ਉਹ ਠੇਕੇ ਦੇ ਤੁਸੀਂ ਆਪ ਕਰਦੇ ਹੋ?
ਹੂੰ। ਹੈਂ, ਪੱਠੇ ਬੀਜਦੇ ਆ ਅਸੀਂ ਬਸ, ਤੇ ਬਸ ਦੂਜਾ ਉਹਦੇ ਥਾਂ ਤਨਖਾਹ ਤੇ ਸੀ ਸਾਡਾ ਗੁਜ਼ਾਰਾ।
ਕਦੋਂ ਦੀ ਆ ਤੁਹਾਡੀ ਜਿਹੜੀ ਛੱਤ ਡਿੱਗੀ, ਕਿਵੇਂ ਸੀ?
ਇੱਕ ਹੁਣ ਮੀਂਹ ਲਾਏ ਲਗਾਤਾਰ, ਇਦੋਂ ਜਦੋਂ ਪਹਿਲਾਂ ਲਗਾਤਾਰ ਦੋ ਦਿਨ ਪਿਆ, ਉਦੋਂ ਸਾਰਾ ਸਮਾਨ ਅੰਦਰੇ ਸੀਗਾ, ਉਦੋਂ ਛੱਤ ਡਿੱਗ ਗਈ। ਅਸੀਂ ਵੜਦੇ ਸੀ, ਉਦੋਂ ਡਿੱਗੀ ਹੈ।
ਅੱਛਾ।
ਇੰਨੀ ਕੁ ਬਚਤ ਰਹਿ ਗਈ, ਮਗਰੇ ਮੇਰੇ ਜਵਾਕ ਸੀ ਤੇ ਹਜੇ ਤੱਕ ਕੋਈ ਹੱਲ ਨਹੀਂ ਹੋਇਆ।
ਅੱਛਾ। ਤੇ ਉਹ ਅਸੀਂ ਇੱਥੇ ਸਮਾਨ ਹੀ ਪਿਆ ਸੀ ਕਿ ਤੁਸੀਂ ਵੀ ਸੀਗੇ ਇੱਥੇ ਅੰਦਰ?
ਸਮਾਨ ਇੱਧਰ ਸੀਗਾ, ਸਾਰਾ ਹੀ ਸਮਾਨ ਸੀ।
ਅੱਛਾ।
ਹੁਣ ਅਸੀਂ ਆ ਬੱਚੇ ਦੇ ਕਮਰੇ ਦੇ ਵਿੱਚ ਰੱਖਿਆ।
ਤੇ ਇੱਥੇ ਹੁਣ ਇਹ ਬਾਲਿਆਂ ਦੀ ਬਣੀ ਸੀ ਸੀ ਛੱਤ?
ਹਾਂ, ਟਾਇਲ ਬੱਤਾ ਹੀ ਸੀ।
ਕਿੰਨੇ ਕੁ ਸਮੇਂ ਦੀ ਹੈਗੀ ਪੁਰਾਣੀ?
ਹੋਏਗੀ ਕੋਈ ਹੋਣਗੇ ਦਸ ਪੰਦਰਾਂ ਵਰੇ ਹੋ ਗਏ ਹੋਣੇ।
ਯਾਨੀ ਕਿ ਬਾਰਿਸ਼ ਕਾਰਨ ਹੀ ਜਿਹੜੇ ਆ ਇਸ
ਹਾਂ, ਪਹਿਲਾਂ ਵੀ ਪਾਟੇ ਸੀ, ਬਾਰਿਸ਼ ਨਾਲ ਜਮਾਂ ਛੱਤ ਹੀ ਡਿੱਗ ਪਈ।
ਅੱਛਾ।
ਹਾਂ।
ਤੇ ਕੋਈ ਅ, ਸਰਕਾਰ ਨੂੰ ਤੁਸੀਂ ਦਿੱਤਾ ਕੋਈ ਵੀ ਹ- ਮ- ਮੁਆਵਜ਼ੇ ਵਾਸਤੇ?
ਲਿਖ ਕੇ ਗਿਆ ਸਾਡੇ ਸਰਪੰਚ ਸਿੰਘ ਨਿਰਮਲ ਸਿੰਘ ਸਰਪੰਚ ਮੌਕੇ ਦੇ ਲਿਖੇ ਆ, ਉਦੋਂ ਤੱਕ ਸਾਨੂੰ ਹਜੇ ਤੱਕ ਕੁਛ ਨਹੀਂ ਮਿਲਿਆ। ਹੋਰ ਮਿਲੀ ਜਾਂਦੀਆਂ। ਜਿਹੜੀ ਜਮਾਂ ਛੱਤ ਡਿੱਗੀ ਉਹਨੂੰ ਸਰਪੰਚ ਨੂੰ ਵੀ ਪਤਾ, ਪਰ ਉਹ ਹੈਲਪ ਨਹੀਂ ਕਰ ਰਿਹਾ, ਪਾਸੇ ਹੀ ਕਰ ਰਹੇ ਆ, ਆਪਾਂ ਨੂੰ ਕੁਛ ਨਹੀਂ ਮਿਲ ਰਿਹਾ।
ਹੂੰ। ਅੱਛਾ ਜੀ, ਹਜੇ ਤੱਕ ਤੁਹਾਨੂੰ ਮੁਆਵਜ਼ਾ ਕੁਛ ਨਹੀਂ?
ਹਾਂ, ਕੁਛ ਨਹੀਂ। ਅਸੀਂ ਆਂਦੇ ਵੀ ਆ ਪਰ ਨਹੀਂ ਦਿੱਤਾ।
ਅ, ਅਪੀਲ ਕੀ ਕਰਦੇ ਹੋ ਤੁਸੀਂ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ?
ਅਸੀਂ ਆਨੇ ਵੀ ਸਾਨੂੰ ਇੰਨਾ ਕੁ ਵੀ ਸਾਡੇ ਕੁਛ ਨਾ ਕੁਛ ਜ਼ਰੂਰ ਸਾਨੂੰ ਵੀ ਸਹਾਇਤਾ ਹੋਣੀ ਚਾਹੀਦੀ, ਵੀ ਸਾਨੂੰ ਇਹਦਾ ਇੰਤਜ਼ਾਰ ਹੋਣਾ ਚਾਹੀਦਾ।
ਕੰਮ ਕਾਰ ਕੀ ਕਰਦੇ ਤੁਸੀਂ ਘਰ ਦੇ ਵਿੱਚ?
ਕੰਮ ਜੀ ਆਨੇ ਬਜ਼ੁਰਗ ਹੈਗੇ, ਜੇ ਹੁੰਦਾ ਘੰਟਾ ਦੋ ਘੰਟਾ ਜਾ ਵੜਦੇ, ਜੇ ਨਹੀਂ ਤਾਂ ਵੀ ਘਰੇ ਹੀ ਮਾੜੇ।
ਹੂੰ। ਦਿਹਾੜੀ ਦਿਹਾੜੀ ਦਾ ਕਰਦੇ ਹੋ?
ਹਾਂ, ਦਿਹਾੜੀਦਾਰ ਆ।
ਕਿੰਨੇ ਜੀ ਹੈ ਤੁਸੀਂ ਪਰਿਵਾਰ ਦੇ ਵਿੱਚ ਇੱਥੇ?
ਅਸੀਂ ਚਾਰ ਜੀ ਹਾਂ, ਪੰਜ ਸਣੇ ਬੱਚੇ, ਅਸੀਂ ਛੇ ਜੀ ਹੈਗੇ।
ਸਾਡੇ ਜਿਹੜੇ ਅੱਜ ਪਿੰਡ 'ਚ ਬਰਸਾਤ ਕਰਕੇ ਦੋ ਮਕਾਨ ਡਿੱਗੇ ਆ, ਦੋਨੇ ਪਰਿਵਾਰ ਬੜੇ ਗਰੀਬ ਹੈ ਤੇ ਮੈਂ ਸਮਾਜ ਸੇਵੀ ਭਰਾਵਾਂ ਨੂੰ ਵੀ ਤੇ ਸਰਕਾਰ ਨੂੰ ਬੇਨਤੀ ਕਰਦਾ ਕਿ ਦੋਨਾਂ ਮਕਾਨਾਂ ਦਾ ਮੁਆਵਜ਼ਾ ਦੇਣਾ ਚਾਹੀਦਾ ਤੇ ਜਿਹੜੇ ਕਿ ਇਹਨਾਂ ਮਕਾਨ ਬਣ ਸਕਣ, ਜਿਹੜੀਆਂ ਆਉਣ ਵਾਲੀਆਂ ਬਰਸਾਤਾਂ ਤੋਂ ਇਹ ਬਚ ਸਕਣ। ਤੇ ਜਿਹੜੀ ਪਿੱਛੇ ਸਰਦਾਰ ਸਰਕਾਰ ਦੀ ਯੋਜਨਾ ਚੱਲਦੀ ਸੀ ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਹਨਾਂ ਦੇ ਸਰਵੇ ਵਿੱਚ ਵੀ ਇਹਨਾਂ ਦੋਨਾਂ ਮਕਾਨਾਂ ਦਾ ਨਾਮ ਪਾਇਆ ਹੋਇਆ, ਫੋਟੋ ਖਿੱਚੀ ਵੀ ਹੈ ਤੇ ਉਹ ਸਰਵੇ 'ਚ ਵੀ ਇਹਨਾਂ ਦਾ ਨਾਮ ਹੈਗਾ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਜੇ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਕੋਈ ਗ੍ਰਾਂਟ ਹੈ, ਪਹਿਲ ਦੇ ਆਧਾਰ 'ਤੇ ਇਹਨਾਂ ਦੋਨਾਂ ਪਰਿਵਾਰਾਂ ਨੂੰ ਦਿੱਤੀ ਜਾਵੇ। ਵੀ ਜਿਵੇਂ ਬਾਈ ਗੁਰਚਰਨ ਸਿੰਘ ਦੀ ਪਹਿਲਾਂ ਡੈਥ ਹੋ ਗਈ ਸੀ, ਇੱਕ ਇਹਨਾਂ ਦਾ ਪਰਿਵਾਰ ਹੈ, ਉੱਧਰ ਬੂਟਾ ਸਿੰਘ ਸਨ of Kartar Singh ਆ, ਉਹਨਾਂ ਦਾ ਪਰਿਵਾਰ ਹੈ। ਦੋਨਾਂ ਪਰਿਵਾਰਾਂ ਦੇ ਮਕਾਨ ਡਿੱਗੇ ਆ ਤੇ ਦੋਨਾਂ ਨੂੰ ਸਰਕਾਰ ਤੋਂ ਵੱਧ ਤੋਂ ਵੱਧ ਖਰ ਗ੍ਰਾਂਟ ਦੇਣੀ ਚਾਹੀਦੀ ਤਾਂ ਕਿ ਇਹਨਾਂ ਦੇ ਮਕਾਨ ਬਣ ਸਕਣ।